देखो ये जड़े एक ना रूठीका गर्ग जड़े हैगे आ ओ जॉब करते सी अपना बिजली डिपार्टमेंट ਦੇ ਵਿੱਚ ਤੇ ਉਹਨਾਂ ਨਾਲ ਇਹ 19 ਤਰੀਕ ਨੂੰ ਸਿਟੀ ਕਰਾਲੀ ਦਾ ਜਿਹੜਾ ਬੱਸ ਸਟੈਂਡ ਉੱਥੇ ਵਾਰਦਾਤ ਹੋਈ ਸੀ ਜਿਨ੍ਹਾਂ ਨੇ ਸਾਨੂੰ 23 ਤਰੀਕ ਨੂੰ ਇਨਫੋਰਮੇਸ਼ਨ ਦਿੱਤੀ ਆ ਕੇ ਇਹ ਸਾਡੀ ਵੀ ਇਨਫੋਰਮੇਸ਼ਨ ਆਈ ਅਸੀਂ ਨਾਲ ਹੀ ਐਫਆਈਆ ਦਰਜ ਕਰਨ ਤੋਂ ਬਾਅਦ ਅਸੀਂ ਉਸੇ ਦਿਨ ਹੀ ਸਵੇਰੇ ਪਲਾ ਫੁਟੇਜ ਕੱਢੀ ਜਾ ਕੇ ਉੱਥੇ ਜਿਹੜੀ ਹੈਗੀ ਸਾਡੇ ਕੈਮਰੇ ਲੱਗੇ ਹੋਏ ਆ ਤੇ ਉਹਨਾਂ ਵਿੱਚੋਂ ਕੁਝ ਲੇਡੀਆਂ ਦੀਆਂ ਫੁਟੇਜ ਸਾਡੇ ਕੋਲ ਸਾਹਮਣੇ ਆਈਆਂ ਉਹਨਾਂ ਦੇ ਆਧਾਰ ਤੇ ਅਸੀਂ ਫਿਰ ਜਿਹੜੀਆਂ ਹੈਗਾ ਸੀਨੀਅਰ ਅਫਸਰਾਂ ਦੇ ਧਿਆਨ ਚ ਲਿਆਂਦਾ ਸਾਡੇ ਮਾਣਯੋਗ ਐਸਐਸਪੀ ਸਾਹਿਬ ਵੱਲੋਂ ਇਹ ਟੀਮ ਦੇ ਆਸ-ਪਾਸ ਨਿਗਰੱਖੀ ਜਾਵੇ ਤੇ ਉਹਦੇ ਵਿੱਚ ਅਸੀਂ ਸਿਵਲ ਦੇ ਵਿੱਚ ਤੇ ਸਾਡੇ ਜਿਹੜੇ ਐਸ ਐਚਓ ਸਤਨਾਮ ਜਿਹੜੇ ਸਿਟੀ ਕਰਾਲੀ ਦੇ ਤੇ ਇਸ ਟ੍ਰੈਫਿੰਗ ਚਾਰਜ ਜਾਕਤ ਉਹਨਾਂ ਨੂੰ ਵੀ ਇਹਨਾਂ ਵੱਲੋਂ ਕਿਹਾ ਕਿ ਸਾਰਾ ਦਿਨ ਉਹ ਉੱਥੇ ਹੁੰਦੇ ਆ ਤੇ ਉਸ ਤੋਂ ਬਾਅਦ ਜਦੋਂ ਵੀ ਕੋਈ ਬਾਸਾਂ ਦੀ ਅਸੀਂ ਧਿਆਨ ਰੱਖ ਰਹੇ ਸੀ ਵੀ ਕੋਈ ਇਦਾਂ ਦੀਆਂ ਲੇਡੀਜ਼ ਜਿਹੜੀਆਂ ਇੱਥੇ ਘੁੰਮਦਾ ਨਹੀਂ ਰਹੀਆਂ ਤੇ ਉਸ ਤੋਂ ਬਾਅਦ ਜਿਹੜੀਆਂ ਲੇਡੀਜ਼ ਉਹ ਦੇਖੀਆਂ ਤੇ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਮੌਕੇ ਤੇ ਕਾਬੂ ਕਰ ਲਏ ਇਹਨਾਂ ਨੂੰ ਜੀ ਇਹਦੇ ਬਾਰੇ ਕੀ ਕੀ ਬਰਾਮਦ ਹੋ ਸਕਦਾ ਜੇ ਕੋ ਜਿਹੜੀ ਇਹਨਾਂ ਦੀ 15 ਗ੍ਰਾਮ ਦੀ ਜਿਹੜੀ ਇਹ ਦੱਸ ਰਹੀ ਸੀ ਕਿ ਮੇਰੀ ਵੰਗ ਸੀ ਜਿਹੜੀ ਇਹਨਾਂ ਨੇ ਜਦੋਂ ਬੱਸ ਚੜ੍ਹੇ ਆ ਉਸ ਤੋਂ ਇਹਨਾਂ ਨੇ ਚੈੱਕ ਕੀਤੀ ਉਹ ਹੈ ਨਹੀਂ ਸੀ ਤੇ ਜਿਹੜੀ ਹੈਗੀ ਉਹ ਅਸੀਂ ਇਹਨਾਂ ਕੋਲੋਂ ਰਿਕਵਰੀ ਕਰ ਲਈ ਸੀ ਬਿਲਕੁਲ ਜੀ ਜਿਹਨਾਂ ਵੱਲੋਂ ਸਾਡੂੰ ਸ਼ਿਕਾਇਤ ਕੀਤੀ ਗਈ ਸੀ ਇਹ ਜ਼ਿਆਦਾਤਰ ਜਿਹੜੀਆਂ ਹੈਗੀਆਂ ਪਟਿਆਲਾ ਜ਼ਿਲ੍ਹਾ ਤੇ ਸੰਗਰੂਰ ਤੋਂ ਬਿਲੋਂਗ ਕਰਦੀਆਂ ਇਹ ਤੇ ਇਹਨਾਂ ਦੀ ਜਿਹੜੀ ਏਜ ਹੈਗੀ ਉਹ 50 ਪਲੱਸ ਆ ਸਾਰਿਆਂ ਦੀ ਹੋਰ ਤਾਂ ਕਿੱਥੇ ਕਿੱਥੇ ਬਾਗੋਂ ਤੱਕ ਕਰਤੂ ਕਿ ਨਹੀਂ ਕੋਈ ਮਾਮਲਾ ਹੋਰ ਪਿਛਲਾ ਵੀ ਹੋ ਜਾਏਗਾ देखो ये जो असी इनहा दी ਹੁਣ ਤੱਕ ਜੀ ਜਿਹੜੀ ਅਸੀਂ ਤਫਤੀਸ਼ ਕੀਤੀ ਆ ਉਹਦੇ ਵਿੱਚ ਜਿਹੜੇ ਇਹਨਾਂ ਦੇ ਉੱਪਰ ਆਲਰੇਡੀ ਤਿੰਨ ਤਿੰਨ ਮੁਕਦਮੇ ਆਲਰੇਡੀ ਦਰਜ ਹੈਗੇ ਆ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤੇ ਹੁਣ ਵੀ ਜਿਹੜੇ ਅਸੀਂ ਆਸ-ਪਾਸ ਦੇ ਜ਼ਿਲ੍ਹਿਆਂ ਦੇ ਵਿੱਚ ਵੀ ਅਸੀਂ ਇੰਟੀਮੇਸ਼ਨ ਦਿੱਤੀ ਆ ਇਹ ਕਿ ਜੇ ਉਹਨਾਂ ਦੇ ਵੀ ਕੋਈ ਇਦਾਂ ਦੇ ਪਰਚੇ ਹੋਏ ਆ ਜੋ ਅਨਟਰੇਸ ਚੱਲ ਰਹੇ ਆ ਤੇ ਉਹਨਾਂ ਨਾਲ ਤਾਲਮੇਲ ਕਰਕੇ ਜਿਹੜਾ ਉਹਨਾਂ ਦਾ ਵੀ ਜਿਹੜਾ ਹੈ ਟ੍ਰੇਸ ਕੀਤੇ ਜਾਣਗੇ ਜੀ ਇਹ ਕੱਲੇ ਬਸਸ ਦੇ ਵਿੱਚ ਹੀ ਇਹਦਾ ਬਾਰਦਰ ਤਾਂ ਕਰਦੀ ਸੀ ਕਿ ਆਪਣੀ ਤਰ੍ਹਾਂ ਹੁਣ ਮੰਡੀ ਦੇ ਵਿੱਚ ਪੇਂਘੜਾ ਇਲਾਕਾ ਹੁੰਦਾ ਹੈ ਬਾਜ਼ਾਰਾਂ 'ਚ ਹੁੰਦਾ ਉੱਥੇ ਵੀ ਇਹਦੇ ਕੋਈ ਜ਼ਿਆਦਾਤਰ ਤਾਂ ਇਹ ਜਿਹੜ ਨੂੰ ਸੀਟ ਮਿਲ ਜਵੇ ਬੈਠਣ ਵਾਸਤੇ ਤੇ ਜਦੋਂ ਇਹ ਸਾਰੀਆਂ ਪੰਜ ਛੇ ਜਣੀਆਂ ਇਕੱਠੀਆਂ ਭੀੜੋਗੇ ਧੱਕਾ ਮੁਕੀ ਕਰਦੀਆਂ ਉਸੇ ਟਾਈਮ ਜਿਹੜੀ ਹੈਗੀ ਆ ਜਾਂ ਚੈਨ ਹੋ ਗਈ ਆ ਉਹਨੂੰ ਬ੍ਰੇਕ ਕਰ ਦਿੰਦੇ ਸੀ ਜਾਂ ਕੋਈ ਵੰਗ ਪਾਈ ਵੀ ਆ ਉਹਨੂੰ ਬ੍ਰੇਕ ਕਰਕੇ ਜਿਹੜੀਆਂ ਇਹ ਲਾ ਲੈਂਦੀਆਂ ਸੀ ਇਹ ਕਿਵੇਂ ਦੀ ਲੇਡੀਜ਼ ਨੂੰ ਟਾਰਗੇਟ ਕਰਦੇ ਸੀ ਯਾਦ ਕਰਕੇ 올ਡ ਨੂੰ ਜਾਂ ਫਿਰ ਯੰਗ ਨੂੰ ਕਿਵੇਂ ਦੇਖੋ ਜਿਹੜੇ 40 ਦੇ ਆਸ-ਪਾਸ ਹੈਗੇ ਆ ਕਿਉਂਕਿ ਇਹ ਖੜਕੇ ਪਹਿਲਾਂ ਦੀਖਦੀ ਸੀ ਵੀ ਉਹਨੂੰ ਇਹ ਚੱਕਣੇ ਹੈ ਕਿ ਨਹੀਂ ਹੈਗੇ ਕਿਉਂਕਿ ਜੇ ਉਹ ਬੰਦੇ ਦਾ ਪਤਾ ਲੱਗ ਜਾਂਦਾ ਜਦੋਂ ਖੜਾ ਹੁੰਦਾ ਹੈ ਤੇ ਉਸ ਤੋਂ ਬਾਅਦ ਇਹ ਉਹਨਾਂ ਨੂੰ ਟਾਰਗੇਟ ਕਰ ਲੈਂਦੇ ਸੀ ਕਿ ਇਹ ਬੰਦਾ ਇੱਕ ਟਾਰਗੇਟ ਬਣਾ ਕੇ ਫਿਰ ਉਸੀ ਦੇ ਉੱਪਰ ਜਿਹੜਾ ਇਹ ਤਾਂ ਕਾਮੂਕੀ ਜਦੋਂ ਬੱਸ ਚੜਦੇ ਆ ਉਸੇ ਟਾਈਮ ਜਿਹੜੀ ਹੈਗੀ ਆ ਇਹ ਬ੍ਰੇਕ ਕਰਦੇ ਸੀ ਇਹ ਕਿਹੜੀ ਕਿਹੜੀ ਧਰਾਮਤ ਸੇ ਤੋਂ ਮਾਮਲਾ ਦਰਜ ਕੀਤਾ ਇਹ ਦੇਖੋ ਜੀ ਜਿਹੜਾ ਹੈਗਾ ਵਾ ਅੰਡਰ ਸੈਕਸ਼ਨ 303 ਸਬਜੈਕਸ਼ਨ 2 ਤੇ 3 ਤੇ ਸਬਜੈਕਸ਼ਨ ਜਿਹੜਾ 5 ਆ ਬੀ ਐਨ ਐਸ ਜਿਹੜੇ ਨਵੇਂ ਕਾਨੂੰਨ ਉਹਨਾਂ ਦੇ ਤ ਜਿਹੜੇ ਨਾਲ ਹੋਰ ਜਿਹੜੇ ਕੋਈ ਵਰਤਦਾ ਕਰਦੇ ਬਿਲਕੁਲ ਇਹਨਾਂ ਦਾ ਅਸੀਂ ਹੁਣ ਰਿਮਾਂਡ ਲੈ ਕੇ ਜਿਹੜੀਆਂ ਕੋ ਪੁੱਛਗਿੱਛ ਕਰਾਂਗੇ ਤੇ ਅਸੀਂ ਦੇਖਾਂਗੇ ਕਿ ਵੀ ਜਿਹੜੇ ਹੋਰ ਵੀ ਕਿਤੇ ਇਹਨਾਂ ਦੇ ਗੈਂਗ ਐਕਟਿਵ ਤਾਂ ਨਹੀਂ ਹੈਗੇ ਜੇ ਹੋਰ ਕਿ ਪਾਸੇ ਇਹਨਾਂ ਦਾ ਕੋਈ ਇਦਾਂ ਦੇ ਹੋਏ ਤੇ ਉਹਨਾਂ ਦੇ ਡਿਸਟ੍ਰਿਕਟ ਨੂੰ ਵੀ ਅਸੀਂ ਜਿਹੜਾ ਹੈਗਾ ਸਾਡੇ ਵੱਲੋਂ ਦੱਸਿਆ ਜਾਊਗਾ ਤੇ ਉਹਨਾਂ ਨਾਲ ਮਿਲ ਕਰਕੇ ਜੇ ਹੋਰ ਕੋਈ ਗੈਂਗ ਹੋਏ ਉਹਨਾਂ ਨੂੰ ਵੀ ਰੈਸਟ ਕੀਤਾ ਜਾਊਗਾ